ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਸਤੀ ਬਿਜਲੀ ਮੁਹੱਈਆ ਕਰਵਾਉਣ ਦੇ ਲਈ ਪੰਜਾਬ energy ਡਿਵੈਲਪਮੈਂਟ ਏਜੰਸੀ ਵੱਲੋਂ ਇੱਕ ਬੋਲੀ ਕਰਵਾਈ ਗਈ ਸੀ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਸੋਲਰ power ਪਲਾਂਟ ਲਗਾਉਣ ਦੇ ਲਈ ਕੰਪਨੀਆਂ ਨੂੰ ਸੱਦਾ ਦਿੱਤਾ ਗਿਆ ਸੀ ਤੇ ਇਸ ਬੋਲੀ ਦੇ ਵਿੱਚ ਕੁੱਲ 28 ਕੰਪਨੀਆਂ ਨੇ ਹਿੱਸਾ ਲਿਆ ਸੀ ਤੇ ਜਲਾਲਾਬਾਦ ਦੀ ਇੱਕ ਕੰਪਨੀ ਵੱਲੋਂ ਪੰਜਾਬ ਦੇ ਵਿੱਚ 66 ਪਲਾਂਟ ਲਗਾਏ ਜਾਣਗੇ, ਜੋ ਕਿ 4 ਕਿਲੋਵਾਟ ਦੀ ਸਮਰੱਥਾ ਵਾਲੇ ਹੋਣਗੇ ਤੇ ਟੋਟਲ ਸਮਰੱਥਾ 264 ਕਿਲੋਵਾਟ ਦੀ ਹੋਵੇਗੀ ਤੇ ਪੰਜਾਬ ਸਰਕਾਰ ਵੱਲੋਂ 25 ਸਾਲ ਦੇ ਲਈ ਕੰਪਨੀ ਨਾਲ ਸਮਝੌਤਾ ਕੀਤਾ ਗਿਆ ਹੈ ਤੇ ਇਸ ਦੀ ਜਾਣਕਾਰੀ ਪੰਜਾਬ ਦੇ ਕੈਬਨਿਟ ਮੰਤਰੀ aman arora ਵੱਲੋਂ ਦਿੱਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਪੰਜਾਬ ਸਰਕਾਰ ਇਸ ਕੰਪਨੀ ਤੋਂ 25 ਸਾਲ ਲਈ ਸਸਤੀ ਬਿਜਲੀ ਖਰੀਦੇਗੀ।
ਪੰਜਾਬ ਨੂੰ ਖੁਸ਼ਹਾਲੀ ਦੀਆਂ ਤਰੱਕੀਆਂ ਤੇ ਲਿਜਾਣ ਦੇ ਮਕਸਦ ਦੇ ਨਾਲ ਅਤੇ ਗ੍ਰੀਨ ਔਰ ਕਲੀਨ energy ਦੇ ਮਕਸਦ ਦੇ ਨਾਲ ਰੀਨਿਊਏਬਲ energy ਦੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਾਡੇ peda ਡਿਪਾਰਟਮੈਂਟ ਦੇ ਥਰੂ ਕੀਤੇ ਜਾ ਰਹੇ ਨੇ, ਜਿਹਦੇ ਤਹਿਤ ਇੱਕ ਨਵਾਂ ਲੈਂਡਮਾਰਕ ਹੈ ਜਿਹੜਾ ਉਹ ਅੱਜ peda ਨੇ ਤੈਅ ਕੀਤਾ, ਜਿਸ ਦੇ ਵਿੱਚ 264 ਮੈਗਾਵਾਟ ਦੇ ਟੋਟਲ 66 ਪ੍ਰੋਜੈਕਟਸ, 4 ਮੈਗਾਵਾਟ ਦੇ 66 ਪ੍ਰੋਜੈਕਟ ਨੇ ਜਿਹੜੇ ਉਹਦੇ ਲਈ ਅਸੀਂ ਬਿਡ ਕੀਤਾ ਸੀਗਾ, ਤਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਹਦੇ ਨਾਲ ਸਸਤੀ ਔਰ ਰੀਨਿਊਏਬਲ energy ਜਿਹੜੀ ਉਹ ਤਿਆਰ ਕੀਤੀ ਜਾਵੇ। ਤੇ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਮਿਲਿਆ। ਤਕਰੀਬਨ 28 ਕੰਪਨੀਆਂ ਨੇ ਪਾਰਟਿਸਿਪੇਟ ਕੀਤਾ ਤੇ ਇਹਦਾ ਅੱਜ LOA, letter of award ਹੈ ਜਿਹੜਾ ਉਹ ਐਸਪੀ ਸੋਲਰ ਜਨਰੇਸ਼ਨਸ, ਇੱਕ ਜਲਾਲਾਬਾਦ ਬੇਸਡ ਕੰਪਨੀ ਨੂੰ ਲੈਟਰ ਆਫ ਅਵਾਰਡ ਹੈ ਜਿਹੜਾ ਉਹ ਦਿੱਤਾ ਹੈ 2 ਰੁਪਏ 38 ਪੈਸੇ ਪਰ ਯੂਨਿਟ 25 ਸਾਲ ਦੇ ਲਈ, ਜਿਹੜਾ ਕਿ ਹੁਣ ਤੱਕ ਦਾ ਸਭ ਤੋਂ ਘੱਟ power ਪਰਚੇਜ਼ ਐਗਰੀਮੈਂਟ ਹੈ ਜਿਹੜਾ ਉਹਨਾਂ ਦੇ ਵਿੱਚੋਂ ਇੱਕ ਹੈ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੀ ਤਰੱਕੀ ਦੇ ਲਈ ਪੰਜਾਬ ਦੀਆਂ ਬੇਸਡ ਕੰਪਨੀਆਂ ਤੇ ਲੋਕ ਹੀ ਐਂਟਰਪ੍ਰੀਨਿਓਰਸ ਨੇ ਜਿਹੜੇ ਉਹ ਅੱਗੇ ਆ ਰਹੇ ਨੇ। ਇਹ ਸਾਰੇ ਦੇ ਸਾਰੇ 66 ਪ੍ਰੋਜੈਕਟ ਨੇ ਜਿਹੜੇ 264 ਮੈਗਾਵਾਟ ਸੋਲਰ ਦੇ, ਇਹ 31 ਦਸੰਬਰ 2025 ਤੱਕ ਲਾ ਕੇ ਤਿਆਰ ਹੋ ਜਾਣਗੇ ਸਬ ਸਟੇਸ਼ਨਸ ਦੇ ਉੱਪਰ, ਤਾਂ ਕਿ ਪੰਜਾਬ ਦਾ ਭਵਿੱਖ ਨੂੰ ਹੋਰ ਸੁਨਹਿਰਾ ਬਣਾਇਆ ਜਾ ਸਕੇ ਸਸਤੀ ਔਰ ਗ੍ਰੀਨ ਔਰ ਕਲੀਨ energy ਦੇ ਨਾਲ। ਸੋ ਐਸਪੀ ਸੋਲਰ ਤੋਂ ਵੀਪੀ ਸੋਲਰ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
Bureau report, Jagbani TV.